ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਵੀਡੀਓ ਆਪਾਂ ਪਾਈ ਸੀ, ਉਹਦੇ ਟੌਪਿਕ ਦੇ ਬਾਰੇ ਗੱਲ ਕਰਾਂਗੇ। ਕੁਝ ਟੈਕਨੀਕਲ ਪ੍ਰੋਬਲਮ ਕਾਰਨ ਮਤਲਬ ਵੀਡੀਓ ਪੂਰੀ ਨਹੀਂ ਕੰਪਲੀਟ ਹੋ ਚੁੱਕੀ, ਨਹੀਂ ਹੋਈ ਸੀ, ਜਿਸ ਦੇ ਕਾਰਨ ਵੀਡੀਓ ਅੱਧ ਦੇ ਵਿੱਚ ਹੀ ਬੰਦ ਹੋ ਗਈ ਸੀ। ਅੱਜ ਉਸ ਦੇ ਬਾਰੇ ਆਪਾਂ ਦੁਬਾਰਾ ਗੱਲ ਕਰਾਂਗੇ ਉਸੇ ਟੌਪਿਕ ਤੇ। ਟੌਪਿਕ ਸੀ ਆਪਣਾ ਪਲੰਬਰ ਦੀ ਪਹਿਚਾਣ। ਪਲੰਬਰ ਦੀ ਪਹਿਚਾਣ ਕਿਵੇਂ ਕਰਾਂਗੇ, ਜੇ ਘਰ ਵਿੱਚ ਕਰਾਉਣਾ ਤੇ ਕਿਹੋ ਜਿਹਾ ਪਲੰਬਰ ਸਾਨੂੰ ਮਤਲਬ ਕਿ ਮਾਰਕੀਟ ਦੇ ਵਿੱਚ ਜਾਂ ਕਿਤੇ ਵੀ ਫੀਲਡ ਦੇ ਵਿੱਚੋਂ ਲੱਭਣਾ ਹੈ ਤੇ ਕਿਹੋ ਜਿਹੇ ਪਲੰਬਰ ਨੂੰ ਘਰ ਦੇ ਵਿੱਚ ਲਾਉਣਾ ਚਾਹੀਦਾ ਹੈ। ਜ਼ਿਆਦਾਤਰ ਤਾਂ ਗੱਲ ਹੋਈ ਸੀ ਵੀ ਪਲੰਬਰ ਅਨਸਕਿਲਡ ਹੈ, ਜਿਹਨੂੰ ਘੱਟ ਨੌਲੇਜ ਹੁੰਦੀ ਹੈ, ਤੇ ਸਕਿਲਡ ਜਿਹਨੂੰ ਪੂਰੀ ਨੌਲੇਜ, ਜਿਵੇਂ ਕਿ ਪਾਈਪਾਂ ਦੇ ਬਾਰੇ, ਫਿਟਿੰਗ ਦੇ ਬਾਰੇ, ਹਰੇਕ ਚੀਜ਼ ਬਾਰੇ, ਹਰੇਕ ਪੱਖੋਂ, ਸੇਫਟੀ ਪੱਖੋਂ, ਸੈਨੇਟਰੀ ਫਿਕਸਚਰਸ, ਪਾਈਪ ਫਿਟਿੰਗ ਪੱਖੋਂ, ਹਰੇਕ ਪੱਖੋਂ ਪਲੰਬਰ ਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਘੱਟ ਨੌਲੇਜ ਵਾਲੇ ਪਲੰਬਰ, ਜਿਹੜੇ ਮੇਰੇ ਵੀਰ ਹੈ ਜਿਨ੍ਹਾਂ ਨੂੰ ਘੱਟ ਨੌਲੇਜ ਹੈ, ਉਹ ਆਪਦੀ ਨੌਲੇਜ ਦੇ ਵਿੱਚ ਵਾਧਾ ਕਰਨ, ਕਿਸੇ ਨਾ ਕਿਸੇ ਮਤਲਬ ਕਿ ਕਿਸੇ ਨਾ ਕਿਸੇ ਉਸਤਾਦ ਤੋਂ, ਕਿਸੇ ਨਾ ਕਿਸੇ ਬੰਦੇ, ਜਿਹੜੇ ਬੰਦੇ ਤੋਂ ਕੰਮ ਸਿੱਖਿਆ ਉਹਦੇ ਤੋਂ ਪੂਰੀ ਨੌਲੇਜ ਲੈ ਕੇ ਕੰਮ ਕਰਨ। ਪੂਰੀ ਨੌਲੇਜ ਨਾ ਹੋਣ ਦੇ ਕਾਰਨ ਕਈਆਂ ਘਰਾਂ ਦੇ ਵਿੱਚ ਬਹੁਤ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਜਿਵੇਂ ਕਿ ਪਾਣੀ ਦੀ ਲੀਕੇਜ, ਬਾਥਰੂਮ ਵਿੱਚ ਲੀਕੇਜ, ਰਸੋਈ ਦੇ ਵਿੱਚ ਲੀਕੇਜ। ਆਮ ਘਰਾਂ ਦੇ ਵਿੱਚ ਦੇਖੀਦਾ ਕਿ ਬਹੁਤ ਸਾਰੀ ਲੀਕੇਜ ਰਹਿ ਜਾਂਦੀ ਹੈ। ਉਸ ਦਾ ਕਾਰਨ ਕੀ ਹੁੰਦਾ? ਮੇਨ ਜੋ ਪਾਈਪਾਂ ਦੇ ਜੁਆਇੰਟ ਹੈ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਜੁਆਇੰਟ ਨਹੀਂ ਕੀਤਾ ਜਾਂਦਾ। ਮਤਲਬ ਕਿ ਜੜਕਾ ਸੌਦਾ ਮਤਲਬ ਵਰਤੀ ਦਾ, ਆਪਾਂ ਜਿਵੇਂ ਕਹਿ ਦਈਦਾ ਵੀ ਸਲੋਸ਼ਨ ਲਾਇਆ, ਪੈਪ ਜੁਆਇੰਟ ਕੀਤਾ, ਛੱਡਤਾ। ਉਸ ਦਾ ਬੈਨੀਫਿਟ ਕੀ ਹੈ, ਨੁਕਸਾਨ ਕੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਉਸ ਦਾ ਕੀ ਨੁਕਸਾਨ ਹੋ ਸਕਦਾ ਹੈ। ਜ਼ਿਆਦਾਤਰ ਘਰਾਂ ਦੇ ਵਿੱਚ ਆਪਾਂ ਦੇਖੀਦਾ ਕਿ ਛੱਤਾਂ ਤੇ, ਜਿੱਥੇ ਪਰਨਾਲਿਆਂ ਤੇ, ਕਈਆਂ ਜਗ੍ਹਾ ਤੇ ਨਾ ਸਲਾਬ ਬਹੁਤ ਹੁੰਦੀ, ਬਹੁਤ ਜ਼ਿਆਦਾ ਸਲਾਬ ਹੁੰਦੀ ਹੈ। ਉਸ ਦਾ ਮੇਨ ਕਾਰਨ ਇਹੀ ਹੁੰਦਾ ਕਿ ਪ੍ਰੋਪਰ ਆਪਾਂ ਉਸਦੀ ਮਤਲਬ ਪ੍ਰੋਪਰ ਫਿੱਟ ਨਹੀਂ ਹੁੰਦੀਆਂ ਚੀਜ਼ਾਂ। ਜਿਵੇਂ ਦੇਖੋ, ਆਹ ਦੇਖੋ, ਜੁਗਾੜ ਲਾ ਕੇ ਓਵਰਫਲੋ ਦੇ ਪਰਨਾਲੇ ਦੇ ਵਿੱਚ ਸੁੱਟਿਆ ਗਿਆ। ਸੁੱਟਣ ਦੇ ਨਾਲ ਸਾਈਡਾਂ ਤੇ ਸਲਾਬ ਚੈੱਕ ਕਰੋ ਤੁਸੀਂ, ਫਸਟ ਫਲੋਰ ਤੋਂ ਲੈ ਕੇ ਗਰਾਊਂਡ ਫਲੋਰ ਤੱਕ ਇਹ ਸਲਾਬ ਜਾਂਦੀ ਹੈ। ਤਾਂ ਮੇਨ ਕਾਰਨ ਹੈ ਵੀ ਚੰਗੇ ਕਿਸੇ technical skill plumber, skilled plumber, knowledge ਵਾਲੇ ਪਲੰਬਰ ਤੋਂ ਕੰਮ ਨਹੀਂ ਕਰਵਾਇਆ ਜਾਂਦਾ। ਜਦੋਂ ਵੀ ਘਰਾਂ ਦੇ ਵਿੱਚ ਕੰਮ ਕਰਾਉਣਾ, ਕੋਈ ਵੀ ਮੇਰਾ ਵੀਰ, ਪਲੰਬਰ ਵੀਰ ਜਾਂ ਕੋਈ ਵੀ ਵੀਰ ਘਰ ਵਾਲਾ ਕਸਟਮਰ ਹੈ, ਕੋਈ ਵੀ ਇਸ ਵੀਡੀਓ ਤੇ, ਮਤਲਬ ਕੋਈ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ ਇਸ ਦੇ ਵਿੱਚ, ਨਾ ਹੀ ਮੈਂ ਕਰਨਾ ਹੈ। ਮੇਰਾ ਸਿਰਫ ਮੇਨ ਮਕਸਦ ਹੈ ਵੀ ਪਲੰਬਰ ਦੀ ਪਹਿਚਾਣ ਤੁਸੀਂ ਕਿਵੇਂ ਕਰਨੀ, ਉਸ ਦੇ ਵਿੱਚ ਕੀ ਕੀ ਗੁਣ ਹੋਣੇ ਚਾਹੀਦੇ ਨੇ, ਕੀ ਕੀ ਨਹੀਂ ਹੋਣੇ ਚਾਹੀਦੇ। ਗੁਣ ਜ਼ਿਆਦਾਤਰ ਜਿਵੇਂ ਕਿ ਆਪਾਂ ਪਲੰਬਰ ਦਾ ਘਰ ਦੇ ਵਿੱਚ ਕੰਮ ਕਰਾਉਣੇ ਆ, ਉਸ ਦੇ ਵਿੱਚ ਹਰੇਕ ਪੱਖੋਂ ਨੌਲੇਜ, ਹਰੇਕ ਤਰ੍ਹਾਂ ਦੀ ਨੌਲੇਜ ਉਹਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਪਹਿਲੇ ਨੰਬਰ ਤੇ ਇਮਾਨਦਾਰ ਹੋਣਾ ਚਾਹੀਦਾ, ਦੂਸਰੇ ਨੰਬਰ ਤੇ ਮਿਹਨਤੀ ਹੋਣਾ ਚਾਹੀਦਾ ਤੇ ਤੀਸਰੇ ਨੰਬਰ ਤੇ ਉਸ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਵੀ ਹੋਣਾ ਚਾਹੀਦਾ। ਫਿਰ ਹੀ ਮਤਲਬ ਕਿ ਇਸ ਫੀਲਡ ਦੇ ਵਿੱਚ ਬੰਦਾ ਕਾਮਯਾਬ ਹੁੰਦਾ ਹੈ। ਮੇਨ ਜਿਹੜਾ ਇਸ ਚੀਜ਼ ਦੇ ਵਿੱਚ ਟੌਪਿਕ ਹੈ ਵੀ ਫੀਡਬੈਕ। ਜਿਹੜੇ ਵੀ ਪਲੰਬਰ ਵੀਰ ਨੂੰ ਆਪਾਂ ਘਰੇ ਲਾਉਣੇ ਆ, ਕੋਈ ਵੀ ਕਸਟਮਰ ਵੀਰ ਉਸ ਨੂੰ ਘਰੇ ਲਾਉਂਦਾ ਹੈ, ਉਸ ਦਾ ਏਰੀਆ ਦੇ ਵਿੱਚ ਜਾਂ ਮਾਰਕੀਟ ਦੇ ਵਿੱਚੋਂ ਫੀਡਬੈਕ ਲੈਣਾ ਬਹੁਤ ਜ਼ਰੂਰੀ ਹੈ। ਫੀਡਬੈਕ ਇੱਕ ਇਹੋ ਜਿਹੀ ਚੀਜ਼ ਹੈ ਜਿਸ ਦੇ ਵਿੱਚ ਕਿ ਕੋਈ ਵੀ ਬੰਦਾ, ਕੋਈ ਵੀ ਪਲੰਬਰ ਹੈ, ਚਾਹੇ ਕੋਈ ਵੀ ਹੈ ਪਲੰਬਰ ਕੰਮ ਕਰ ਰਿਹਾ ਹੈ, ਕਿਤੇ ਕੀਤਾ ਹੋਇਆ ਉਹਦਾ ਕੰਮ ਆ, ਕੀਤੇ ਹੋਏ ਕੰਮ ਨੂੰ ਚੈੱਕ ਕਰੋ। ਕਿਸੇ ਵੀ ਕੋਠੀ ਦੇ ਵਿੱਚ ਜਾ ਕੇ, ਹਸਪੀਟਲ 'ਚ ਜਾ ਕੇ, ਕਿਸੇ ਵੀ ਜਗ੍ਹਾ ਤੇ ਜਾ ਕੇ, ਕਿਸੇ ਫੈਕਟਰੀ 'ਚ ਜਾ ਕੇ ਜਾਂ ਕਿਸੇ ਵੀ ਜਗ੍ਹਾ ਤੇ ਜਾ ਕੇ ਉਸਦਾ ਕੰਮ ਚੈੱਕ ਕਰੋ ਪਹਿਲਾਂ ਜਾ ਕੇ। ਰਸੋਈ 'ਚ ਕੰਮ ਕਿਹੋ, ਕਿਚਨ 'ਚ ਕਿਹੋ ਜਿਹਾ ਕੰਮ ਹੋਇਆ ਹੈ, ਬਾਥਰੂਮ 'ਚ ਕਿਹੋ ਜਿਹਾ ਕੰਮ ਕੀਤਾ ਹੋਇਆ ਹੈ, ਪ੍ਰੋਪਰ ਮੇਜ਼ਰਮੈਂਟ ਨਾਲ ਹੋਇਆ ਕਿ ਨਹੀਂ ਹੋਇਆ, ਪ੍ਰੋਪਰ ਚੀਜ਼ਾਂ ਇੰਸਟਾਲ ਕੀਤੀਆਂ ਨੇ, ਉੱਚੀਆਂ ਜਾਂ ਜ਼ਿਆਦੀਆਂ ਉੱਚੀਆਂ ਤਾਂ ਨਹੀਂ ਲਾਈਆਂ ਜਾਂ ਜ਼ਿਆਦੀਆਂ ਨੀਵੀਆਂ ਨਹੀਂ ਲਾਈਆਂ। ਪ੍ਰੋਪਰ ਮੇਜ਼ਰਮੈਂਟ ਦੇ ਨਾਲ ਕੰਮ ਹੋਣਾ ਚਾਹੀਦਾ। ਪ੍ਰੋਪਰ ਮੇਜ਼ਰਮੈਂਟ ਨਾਲ ਕੰਮ ਹੋਇਆ ਕਦੇ ਵੀ ਗਲਤ ਨਹੀਂ ਹੁੰਦਾ ਤੇ ਬਿਲਕੁਲ ਸਹੀ ਸਹੀ ਹੁੰਦਾ ਹੈ। ਇਹ ਤੁਹਾਨੂੰ ਕੱਲ੍ਹ ਵੀ ਇਸ ਬਾਰੇ ਵੀਡੀਓ ਦਿਖਾਈ ਸੀ ਵੀ ਇਹ ਪ੍ਰੋਪਰ ਢੰਗ ਤਰੀਕੇ ਨਾਲ ਕੰਮ ਨਹੀਂ ਹੋਇਆ। ਗੇਟ ਵਾਲ ਦੇਖੋ ਕਿਸ ਤਰ੍ਹਾਂ ਲਗਾਏ ਗਏ ਨੇ, ਬਾਲ ਵਾਲ ਦੇਖੋ ਕਿਵੇਂ ਲਗਾਏ ਗਏ ਨੇ, UPVC ਬਾਲ ਵਾਲੇ ਪ੍ਰੋਪਰ ਤਰੀਕੇ ਨਾਲ ਨਹੀਂ ਲਾਏ ਹੋਏ। ਇਹ ਬਾਲ ਵਾਲ ਜੇ ਅਕਸਰ ਜੇ ਕੋਈ ਸਕਿਲਡ ਪਲੰਬਰ ਹੁੰਦਾ, ਨੌਲੇਜ ਵਾਲਾ ਹੁੰਦਾ, ਤੇ ਉਸਨੇ ਢੰਗ ਤਰੀਕੇ ਨਾਲ ਬਾਲ ਵਾਲ ਲਾਉਣੇ ਸੀ, ਜਿਸ ਦੇ ਨਾਲ ਪ੍ਰੋਪਰ ਟੈਂਕ ਦੀ ਮਤਲਬ ਮੇਨਟੇਨੈਂਸ ਹੋ ਸਕੇ। ਜੋ ਵਾਟਰ ਟੈਂਕ ਇਸ ਦੇ ਵਿੱਚ ਰੱਖਿਆ ਪਲਾਸਟਿਕ ਦਾ, HDPE ਦਾ, ਉਹਦੀ ਪ੍ਰੋਪਰ ਮੇਨਟੇਨੈਂਸ ਹੋ ਸਕੇ। ਕੰਮ ਕੋਈ ਐਡਾ ਬਹੁਤ ਵਧੀਆ ਨਹੀਂ ਕੀਤਾ ਹੋਇਆ, ਘੱਟ ਨੌਲੇਜ ਹੋਣ ਦੇ ਕਾਰਨ ਹੀ ਇਹ ਸਾਰਾ ਕੰਮ ਹੋਇਆ। ਜਿਹੜੇ ਮੇਰੇ ਵੀਰ ਨੇ ਕੰਮ ਕੀਤਾ, ਨੌਲੇਜ ਪੱਖੋਂ ਅਧੂਰਾ ਸੀ, ਪੂਰਾ ਨਹੀਂ ਸੀ। ਮੈਂ ਅਖੀਰ ਤੇ ਤੁਹਾਨੂੰ ਇਹ ਹੀ ਸਲਾਹ ਦੇਣਾ ਚਾਹੁੰਦਾ ਹਾਂ, ਜਿੰਨੇ ਵੀ ਮੇਰੇ ਵੀਰ ਏਰੀਏ ਜਿੱਥੇ ਜਿੱਥੇ ਵੀ ਕੋਈ ਕੰਸਟਰਕਸ਼ਨ ਏਰੀਆ, ਮਤਲਬ ਬਿਲਡਿੰਗ ਦਾ ਕੰਮ ਚੱਲ ਰਿਹਾ, ਕਿਸੇ ਘਰ ਦੇ ਵਿੱਚ ਚੱਲ ਰਿਹਾ, ਹਸਪੀਟਲ ਚੱਲ ਰਿਹਾ, ਕਿਤੇ ਵੀ ਚੱਲ ਰਿਹਾ, ਮੇਰਾ ਮੇਨ ਮਕਸਦ ਇਹ ਆ ਵੀ ਪਲੰਬਰ ਨੂੰ ਪਰਖ ਕੇ ਉਸਦਾ ਫੀਡਬੈਕ ਲਓ ਮਾਰਕੀਟ 'ਚੋਂ, ਫੀਡਬੈਕ ਲੈਣ ਤੋਂ ਬਾਅਦ ਉਹਦਾ ਕੰਮ ਦੇਖੋ। ਕੰਮ ਦੇਖਣ ਤੋਂ ਬਾਅਦ ਮਤਲਬ ਕਿ ਫਿਰ ਉਹਨੂੰ ਚੁਣੋ ਤੇ ਫਿਰ ਪਲੰਬਰ ਦਾ ਕੰਮ ਉਸ ਤੋਂ ਕਰਵਾਓ। ਪ੍ਰੋਪਰ ਐਗਰੀਮੈਂਟ ਕਰੋ ਜਿਹੜੇ ਵੀ ਪਲੰਬਰ ਤੋਂ ਕੰਮ ਕਰਾਉਣਾ ਹੈ, ਚਾਹੇ ਉਹ 2 ਦਿਨ ਦਾ, ਚਾਹੇ ਉਹ 4 ਦਿਨ ਦਾ, ਚਾਹੇ 10 ਦਿਨ ਦਾ ਹੈ। ਉਸ ਦਾ ਮਤਲਬ ਕਿ ਪ੍ਰੋਪਰ ਐਗਰੀਮੈਂਟ ਇੱਕ ਪੇਜ 'ਤੇ ਲਿਖ ਕੇ ਜੋ ਜੋ ਵੀ ਕੰਮ ਕਰਨਾ ਹੈ ਉਹਨੂੰ ਪ੍ਰੋਪਰ ਲਿਖ ਕੇ, ਪ੍ਰੋਪਰ ਉਹਦੇ ਨਾਲ ਪੈਸਿਆਂ ਦੀ ਗੱਲ ਕਰਕੇ, ਪ੍ਰੋਪਰ ਉਹਦੇ ਨਾਲ ਹਰੇਕ ਚੀਜ਼ ਦੀ ਮਤਲਬ ਲਿਸਟ ਲਿਖਤ ਪੜਤ ਕਰਕੇ ਫਿਰ ਹੀ ਪਲੰਬਰ ਦਾ ਕੰਮ ਕਰਾਉਣਾ ਚਾਹੀਦਾ ਹੈ। ਕਈਆਂ ਜਗ੍ਹਾ 'ਤੇ ਨਾ, ਕਈਆਂ ਥਾਵਾਂ 'ਤੇ ਮੈਂ ਦੇਖਿਆ ਕਿ ਕਸਟਮਰ ਦਾ ਅਤੇ ਪਲੰਬਰ ਦਾ ਰੌਲਾ ਵੀ ਪੈ ਜਾਂਦਾ। ਰੌਲਾ ਪੈਣ ਦਾ ਕਾਰਨ ਇਹ ਵੀ ਪ੍ਰੋਪਰ ਆਪਾਂ ਢੰਗ ਤਰੀਕੇ ਨਾਲ ਗੱਲ ਨਹੀਂ ਕੀਤੀ ਹੁੰਦੀ। ਰੌਲਾ ਪੈਣ ਦਾ ਇਹ ਕਾਰਨ ਹੁੰਦਾ ਹੈ ਵੀ ਆਪਾਂ ਦੋ ਬਾਥਰੂਮ ਅਤੇ ਇੱਕ ਕਿਚਨ ਦੀ ਗੱਲ ਕਰ ਲਈਏ ਜੀ, ਜੇ ਤਾਂ ਉਸਦਾ ਪੂਰਾ ਐਗਰੀਮੈਂਟ ਹੋਇਆ ਹੁੰਦਾ ਅਤੇ ਫਿਰ ਉਹਦੇ 'ਚ ਕੋਈ ਮਤਲਬ ਕਿ ਕਸਟਮਰ ਨੂੰ ਵੀ ਪਤਾ ਹੋਣਾ ਸੀ ਵੀ ਮੈਂ ਦੋ ਬਾਥਰੂਮ ਅਤੇ ਇੱਕ ਰਸੋਈ ਦੀ ਗੱਲ ਕੀਤੀ ਹੈ, ਤੀਸਰਾ ਬਾਥਰੂਮ ਕਿਸੇ ਟਾਈਮ ਵਿਚਾਰ ਹੁੰਦੀ ਹੈ ਬਣਾਉਣਾ ਹੈ, ਨਹੀਂ ਵੀ ਬਣਾਉਣਾ। ਜਿਸ ਟਾਈਮ ਜੇ ਉਹ ਬਣਾ ਲੈਂਦਾ ਅਤੇ ਕਿਸੇ ਟਾਈਮ ਹੁੰਦਾ ਵੀ ਅਸੀਂ ਇਹਦੀ ਫਿਟਿੰਗ ਕਰਾਈਏ, ਉਹਦੀ ਗੱਲ ਨਹੀਂ ਕੀਤੀ ਹੁੰਦੀ, ਉਹਦੇ ਕਾਰਨ ਵੀ ਰੌਲਾ ਪੈ ਜਾਂਦਾ। 19 ਇੱਕੀ ਕੰਮ ਵੱਧ ਕਰਨ ਦਾ ਕੋਈ ਰੌਲਾ ਨਹੀਂ ਹੁੰਦਾ। ਚਲੋ ਜਿੱਥੇ 2 ਪੁਆਇੰਟ ਦੇਣੇ ਉੱਥੇ 4 ਵੀ ਦਿੱਤੇ ਜਾਣਗੇ, ਉਹਦਾ ਕੋਈ ਰੌਲਾ ਨਹੀਂ ਹੁੰਦਾ। ਜਿਹੜਾ ਕੰਮ ਜ਼ਿਆਦਾ ਹੋਵੇ, ਦਿਨਾਂ 'ਤੇ ਚਲਾ ਜਾਂਦਾ, ਜਿਵੇਂ 2 ਦਿਨ, 3 ਦਿਨ, 4 ਦਿਨ 'ਤੇ, ਉਹਦਾ ਫਿਰ ਕੰਮ ਔਖਾ ਹੋ ਜਾਂਦਾ। ਜਦੋਂ ਵੀ ਆਪਾਂ ਕਿਸੇ ਵੀ ਪਲੰਬਰ ਨੂੰ ਲਾਉਣਾ, ਜਾਂਚ ਪੜਤਾਲ ਕਰਕੇ ਪੂਰਾ ਫੀਡਬੈਕ ਲੈ ਕੇ ਫੇਰ ਹੀ ਪਲੰਬਰ ਕੰਮ ਕਰਾਇਆ ਕਰੋ ਮੇਰੇ ਵੀਰ, ਨਹੀਂ ਤੇ ਕਈਆਂ ਜਗ੍ਹਾ 'ਤੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਸਟਮਰ ਨੂੰ। ਮੇਰੀ ਇਹ ਵੀਡੀਓ ਤੇ ਵਿਚਾਰ ਜੋ ਵੀ ਮੈਂ ਪੇਸ਼ ਕੀਤੇ ਨੇ, ਉਹ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ, ਮੇਰੇ YouTube channel DHALMINDER plumber ਤੇ ਡਿਸਕ੍ਰਿਪਸ਼ਨ ਲਿੰਕ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਦੇ ਨਾਲ ਜਿਹੜੀਆਂ ਮੇਰੇ ਵਿੱਚ ਕਮੀਆਂ ਨੇ, ਮੈਂ ਉਹਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗਾ। ਜਿੰਨਾ ਚਿਰ ਤੁਹਾਡੇ ਕਮੈਂਟ ਨਹੀਂ ਮਿਲਦੇ, ਚਾਹੇ ਲਾਈਕ, ਚਾਹੇ ਸ਼ੇਅਰ ਜਾਂ ਚੈਨਲ ਨੂੰ Subscribe ਨਹੀਂ ਕਰਦੇ, ਤੁਹਾਡੇ ਤੱਕ ਮੇਰੀ ਵੀਡੀਓ ਨਹੀਂ ਪਹੁੰਚੇਗੀ। ਇਸ ਲਈ ਮੇਰੇ ਚੈਨਲ ਨੂੰ Subscribe ਜ਼ਰੂਰ ਕਰੋ। ਹਰੇਕ ਟੌਪਿਕ 'ਤੇ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਪਲੰਬਿੰਗ ਦੇ ਰਿਲੇਟਡ ਜਿੰਨੀ ਵੀ ਇਨਫੋਰਮੇਸ਼ਨ ਹੈ, ਇਸ ਚੈਨਲ ਦੇ ਵਿੱਚ ਤੁਹਾਨੂੰ ਮੌਜੂਦ ਮਿਲੇਗੀ। ਧੰਨਵਾਦ।